ਬੜੇ ਲੋਕ ਤਾਂ ਥੈਂਕਫੁਲ ਨੇ ਸੋਸ਼ਲ ਮੀਡੀਆ ਦੇ, ਬੇਸ਼ੱਕ ਉਹਨਾਂ ਨੂੰ ਬਹੁਤ ਗਿਣਤੀ ਆਵਾਮ ਪਸੰਦ ਨਹੀਂ ਕਰਦੀ, ਬਟ ਉਹ ਕਹਿੰਦੇ ਸ਼ੁਕਰ ਆ ਗਿਆ, ਸਾਡੀ ਰੋਟੀ ਚੱਲ ਪਈ ਇਹਦੇ ਕਰਕੇ।
ਹਾਂ ਭਾਜੀ, ਗਰੀਬ ਬੰਦੇ ਨੂੰ ਹੋਰ ਕੀ ਕਰੇ ਉਹ ਦੱਸੋ? ਜਿਹੜਾ ਬੰਦਾ ਪੱਥਰ ਤੋੜ ਰਿਹਾ ਹੈ, ਜੇ ਉਹ ਠੁਮਕਾ ਲਾ ਕੇ ਪੈਸੇ ਕਮਾ ਰਿਹਾ ਤਾਂ ਕਿਉਂ ਨਾ ਕਮਾਵੇ?
ਹਾਂ, ਉਹਨੂੰ ਆਲਟਰਨੇਟ ਵੀ ਦੇਣਾ ਚਾਹੀਦਾ, ਉਹਨੂੰ ਕੋਈ ਬੈਕਅਪ ਹੋਣਾ ਚਾਹੀਦਾ ਇਸ ਕਰਕੇ ਆ।
ਉਹ ਕੀ ਕਰੇ ਨਾ ਭਾਜੀ?
ਹਾਲਾਂਕਿ ਮੈਂ ਇਹਦੇ ਹੱਕ 'ਚ ਨਹੀਂ ਹੈ ਕਿ ਤੁਸੀਂ ਬਹੁਤ ਗੰਦ ਪਾ ਕੇ ਤੇ ਤੁਸੀਂ ਆਪਦਾ ਘਰ ਚਲਾਓ, ਉਹ ਠੀਕ ਨਹੀਂ ਹੈ।
ਦੇਖੋ ਭਾਜੀ,
ਸੋਸਾਇਟੀ ਪ੍ਰਤੀ ਜ਼ਿੰਮੇਵਾਰੀਆਂ ਬਣਦੀਆਂ ਸਾਡੀਆਂ।
ਕੋਈ ਵੀ ਨਹੀਂ ਕਹਿੰਦਾ ਕਿ ਕੋਈ ਗਲਤ ਚੀਜ਼ ਚੱਲੇ, ਕੋਈ ਵੀ ਨਹੀਂ ਚਾਹੁੰਦਾ।
ਹਾਂ ਜੀ, ਤੁਸੀਂ ਇਹਦਾ ਐਂਡ ਕੀ ਮੰਨਦੇ ਹੋ ਹੁਣ? ਜਿਵੇਂ ਸੋਸ਼ਲ ਮੀਡੀਆ ਤੇ ਜਿਹੜੇ ਬੰਦਿਆਂ ਦਾ ਕਾਰੋਬਾਰ ਨਿਰਭਰ ਹੈ, ਚਾਹੇ ਇੰਟਰਵਿਊ ਇਹ ਵੀ ਸੋਸ਼ਲ ਮੀਡੀਆ ਤੇ ਪੈਣੀ ਹੈ, ਤੁਹਾਡੇ ਨਾਲ ਦੇ ਵੀ ਇਹ ਗੱਲ ਸੋਚਦੇ ਹੋਣਗੇ, ਤਰੁਣ ਨਾਲ ਵੀ ਮੇਰੀ ਗੱਲ ਹੋ ਰਹੀ ਸੀ ਵੀ ਹੁਣ ਇਸ ਤੋਂ ਬਾਅਦ ਕੀ ਹੋਊਗਾ?
ਮੈਂ ਕੱਲ੍ਹ ਭਾਜੀ ਇੱਕ ਉਹ ਪੜ੍ਹ ਰਿਹਾ ਸੀਗਾ, ਮੈਂ ਦੱਸਦਾ ਕੀ ਹੋਏਗਾ ਇਸ ਤੋਂ ਬਾਅਦ। ਮੈਂ ਇੱਕ ਟਵੀਟ ਪੜ੍ਹ ਰਿਹਾ ਸੀ ਕਿਸੇ ਦਾ। ਮੈਂ ਨਾ ਟਵਿੱਟਰ ਤੇ sometimes I just scroll through just to read ਕਿ ਕੀ ਚੱਲ ਰਿਹਾ, ਨਿਊਜ਼ ਬੜੀ ਜਲਦੀ ਉੱਥੇ ਮਿਲਦੀ ਹੈ ਟਵਿੱਟਰ ਤੇ ਨਾ। ਤੇ ਮੈਂ ਇੱਕ ਟਵੀਟ ਪੜ੍ਹ ਰਿਹਾ ਸੀਗਾ ਇੱਕ ਲੇਡੀ ਦਾ, ਉਹ ਦੱਸ ਰਹੀ ਸੀ ਕਿ ਮੈਂ ਕਿਸੇ ਕੈਬ 'ਚ ਬੈਠੀ ਸੀ ਤੇ ਕੈਬ ਵਾਲੇ ਨੇ ਮੈਨੂੰ ਇੱਕ ਰੀਲ ਦਿਖਾਈ। ਮੈਨੂੰ ਕਹਿੰਦਾ ਆਹ ਦੇਖਿਓ ਰੀਲ, ਆਹ ਲੇਡੀ, ਉਹ ਲੇਡੀ ਕੋਈ ਘਰ 'ਚ ਕੰਮ ਕਰ ਰਹੀ ਹੈ, ਉੱਪਰੋਂ ਸ਼ਾਟ ਲਿਆ ਹੋਇਆ ਲੇਡੀ ਦਾ, ਠੀਕ ਹੈ। ਤੇ ਉਹ ਲੇਡੀ ਨੇ ਦੱਸਿਆ ਕਿ ਮੈਂ ਉਹਨੂੰ ਕੈਬ ਵਾਲੇ ਨੂੰ ਪੁੱਛਿਆ, ਮੈਂ ਕਿ ਕੌਣ ਹੈ ਇਹ? ਕਹਿੰਦਾ ਇਹ ਮੇਰੀ ਵਾਈਫ ਹੈ।
ਓ ਮਾਈ ਗੋਡ।
ਕੈਬ ਵਾਲਾ, ਭਾਜੀ ਸੁਣੋ ਧਿਆਨ ਨਾਲ, ਠੀਕ ਹੈ। ਕਹਿੰਦਾ ਇਹ ਮੇਰੀ ਵਾਈਫ ਹੈ। ਤੇ ਉਹ ਕਹਿੰਦੀ, ਲੇਡੀ ਕਹਿੰਦੀ ਇਹ ਤੁਹਾਡੀ ਵਾਈਫ ਹੈ? ਤੇ ਪਹਿਲਾਂ 2 ਮਿੰਟ ਸ਼ੌਕ ਜਿਹਾ ਲੱਗਿਆ ਉਹਨੂੰ, ਤੇ ਕਹਿੰਦੀ ਇਹ ਕੀ ਹੋ ਰਿਹਾ? ਕਹਿੰਦਾ ਇਹ ਕਿੱਦਾਂ ਲੱਗਿਆ ਤੁਹਾਨੂੰ ਕੰਟੈਂਟ? ਠੀਕ ਹੈ ਕੰਟੈਂਟ ਵਧੀਆ? ਕੈਬ ਵਾਲਾ ਕਹਿ ਰਿਹਾ। ਕਹਿੰਦੀ ਕੰਟੈਂਟ ਤਾਂ ਠੀਕ ਹੈ, ਪਰ ਇਹ ਕੀ ਮਤਲਬ ਹੋ ਕੀ ਰਿਹਾ ਹੈ, ਕਿਉਂ ਕਰ ਰਹੇ ਹੋ ਤੁਸੀਂ? ਤੇ ਕਹਿੰਦੀ ਤੁਹਾਨੂੰ ਐ ਨਹੀਂ ਲੱਗਦਾ ਵੀ ਲੋਕੀ ਦੇਖ ਰਹੇ ਆ ਇਹਨੂੰ, ਇੱਦਾਂ ਕਰ ਰਹੇ ਆ, ਕਮੈਂਟ ਕਰ ਰਹੇ ਆ? ਕਹਿੰਦਾ ਫਿਲਮ ਸਟਾਰਸ ਨੂੰ ਵੀ ਤਾਂ ਕਰਦੇ ਆ। ਕਹਿੰਦਾ ਉਹ ਕੰਮ ਤਾਂ ਮਾੜਾ ਨਹੀਂ ਮੰਨਿਆ ਜਾਂਦਾ। ਕਹਿੰਦਾ ਜੈਕਲਿਨ ਦੀ ਵੀ ਤਾਂ ਫੋਟੋ ਆਉਂਦੀ ਆ, ਕਰੀਨਾ ਕਪੂਰ ਦੀ ਵੀ ਤਾਂ ਆਉਂਦੀ ਆ, ਉਹਨੂੰ ਤਾਂ ਕੋਈ ਨਹੀਂ ਕਹਿੰਦਾ ਮਾੜਾ। ਕਹਿੰਦਾ ਜੇ ਮੇਰੀ ਵਾਈਫ ਕਰੇ ਤਾਂ ਉਹਨੂੰ ਮਾੜਾ ਕਹਿ ਰਹੇ ਹੋ ਤੁਸੀਂ। ਤੇ ਕਹਿੰਦਾ ਮੇਰਾ ਘਰ ਚੱਲਦਾ। ਕਹਿੰਦਾ ਹੁਣ ਇਹਨੇ 12,000 ਫਾਲੋਅਰ ਹੋ ਗਏ, 50,000 ਪਹੁੰਚ ਜਾਏਗੀ ਤਾਂ ਸਾਨੂੰ ਐਡ ਆਣੀ ਸ਼ੁਰੂ ਹੋ ਜਾਣੀ। ਮੇਰਾ ਘਰ ਚੱਲਦਾ, ਮੇਰੇ ਬੱਚਿਆਂ ਦਾ ਘਰ ਚੱਲਦਾ, ਕਿਉਂ ਨਾ ਕਰਾਂ? ਤੁਸੀਂ ਸੋਚ ਰਹੇ ਹੋ ਦਾ ਲੈਵਲ ਆਫ ਥਿੰਕਿੰਗ। ਔਰ ਕਿਉਂਕਿ ਭਾਜੀ ਸਾਰੀ ਗੱਲ ਢਿੱਡ ਦੀ ਹੈ, ਮੈਂ ਉਹੀ ਕਹਿ ਰਿਹਾ ਨਾ ਬਾਰ-ਬਾਰ।
ਔਰ ਖਾਸ ਤੌਰ ਤੇ ਉਹਨੂੰ ਇਹ ਵੀ ਲੱਗਦਾ until she is loyal to him, ਉਹ ਕਹਿੰਦਾ ਠੀਕ ਹੈ ਯਾਰ, ਕੋਈ ਮਸਲਾ ਨਹੀਂ, ਇਹਦੇ ਨਾਲ ਕੀ ਹੋ ਜਾਊਗਾ।
Yes ਭਾਜੀ, ਉਹ ਆਪ he is happy about it, he is sharing it. ਮੈਂ ਕੱਲ੍ਹ ਟਵੀਟ ਪੜ੍ਹਿਆ, ਉਹਨੇ ਲਿਖਿਆ ਕਿ ਸੋਸ਼ਲ ਕੰਸਟਰਕਟ ਦੇਖੋ ਕਿੰਨਾ ਜ਼ਿਆਦਾ ਚੇਂਜ ਹੋ ਰਿਹਾ, ਸੋਸ਼ਲ ਡਿਸਕਸ਼ਨ ਕਿੰਨੀ ਚੇਂਜ ਹੋ ਰਹੀ ਹੈ।
ਮੇਰਾ ਸਵਾਲ ਸੀਗਾ ਕਿ ਸੋਸ਼ਲ ਮੀਡੀਆ ਤੋਂ ਹੁਣ ਗਾਂਹ ਕੀ ਹੈ ਭਾਜੀ, ਤੁਹਾਨੂੰ ਫਿਊਚਰ ਕੀ ਲੱਗਦਾ ਹੈ? AI ਆ ਗਿਆ, ਬੜਾ ਕੁਝ ਹੋ ਗਿਆ, ਬਹੁਤ ਗਿਣਤੀ ਲੋਕ ਇਹ ਸੋਚਦੇ ਹੁਣ ਇੰਸਟਾਗ੍ਰਾਮ ਦੀ ਲਾਈਫ ਕਿੰਨੀ ਕੁ ਹੈ, ਫੇਸਬੁੱਕ ਆਲਮੋਸਟ ਲੋਕ ਕਹਿ ਰਹੇ ਆ ਕਿ ਯਾਰ ਇਹ ਤਾਂ ਖਤਮ ਹੋ ਗਿਆ, ਫੇਸਬੁੱਕ ਤੇ ਬਹੁਤ ਸਾਰੇ ਲੋਕ ਰਹਿ ਨਹੀਂ ਗਏ। ਇੰਸਟਾ ਤੋਂ ਨੈਕਸਟ ਲੈਵਲ ਕੀ ਲੱਗਦਾ ਤੁਹਾਨੂੰ ਹੁਣ?
ਭਾਜੀ ਹਾਲੇ ਤਾਂ ਹੋਰ ਹੈ 5-7 ਸਾਲ, 5-7 ਸਾਲ 10 ਸਾਲ ਤਾਂ ਚੱਲੂਗਾ।
ਰਾਈਟ
ਇੰਸਟਾਗ੍ਰਾਮ ਨਹੀਂ ਹੋਵੇਗਾ, ਕੋਈ ਹੋਰ ਪਲੇਟਫਾਰਮ ਆ ਜਾਏਗਾ, ਬਟ ਚੱਲੇਗਾ। ਬਟ AI ਨੇ ਬਹੁਤ ਚੀਜ਼ਾਂ ਨੂੰ ਚੇਂਜ ਕਰ ਦੇਣਾ। Because ਕੱਲ੍ਹ ਮੈਂ AI ਦਾ ਉਹ ਦੇਖ ਰਿਹਾ ਸੀਗਾ, ਗੂਗਲ ਦਾ ਕੋਈ ਉਹ ਆਇਆ VEO3 ਕਰਕੇ ਨਵਾਂ ਆਇਆ ਪਲੇਟਫਾਰਮ ਵੀਡੀਓਜ਼ ਬਣਾਉਣ ਦਾ।
ਜੀ ਜੀ,
ਉਹ ਤਾਂ ਰੀਅਲ ਲਾਈਫ, ਜਿਵੇਂ ਤੁਸੀਂ ਤੇ ਮੈਂ ਗੱਲ ਕਰ ਰਹੇ ਹਾਂ ਇੱਥੇ ਬੈਠ ਕੇ, ਸਾਡੀ ਲੋੜ ਹੀ ਨਹੀਂ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ।